ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ ਖਡੂਰ ਸਾਹਿਬ ਦੇ ਵਿੱਚ ਇੱਕ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਰਦਾਰ ਮਨਜਿੰਦਰ ਸਿੰਘ ਸਿੱਧੂ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ, ਉਹਨਾਂ ਦੇ ਕਹਿਣ ਤੇ ਉਹਨਾਂ ਸਾਨੂੰ ਦੱਸਿਆ ਕਿ ਇੱਧਰ ਸਾਡੇ ਏਰੀਏ ਦੇ ਵਿੱਚ ਜਿਹੜਾ ਹੜ੍ਹਾਂ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇੱਥੇ ਡੇਰਿਆਂ ਦੇ ਵਿੱਚ ਜਿਹੜਾ ਮਾਲ ਡੰਗਰ ਦਾ ਤੇ ਲੋਕਾਂ ਦਾ ਬਹੁਤ ਹੀ ਜ਼ਿਆਦਾ ਵੱਡਾ ਜਿਹੜੇ ਕੁਦਰਤੀ ਜਿਹੜੇ ਬਾਰਿਸ਼ ਆਈ, ਇਹਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਗਿਆ। ਸੋ ਅੱਜ ਅਸੀਂ ਸਾਡੇ ਮਿੱਤਰ, ਸਾਡੇ ਵੀਰ ਸਰਦਾਰ ਸੁਰਿੰਦਰ ਸਿੰਘ ਸਰਪੰਚ ਚੱਬਾ ਕਲਾਂ, ਸਾਡੇ ਸਰਪੰਚ ਸਾਹਿਬ ਖਰਤੋਕੇ ਜਗਰੂਪ ਸਿੰਘ ਧੁੰਨ, ਤੇ ਅਸੀਂ ਅੱਜ ਆਪਣਾ ਸਰਪੰਚ ਸਾਹਿਬ ਕੰਬੋਹ ਤੋਂ ਅਸੀਂ ਅੱਜ ਇਹਨਾਂ ਦੇ ਕੋਲ ਆਏ, ਇਹਨਾਂ ਦਾ ਪਤਾ ਲਿਆ ਜੀ ਤੇ ਕਾਫੀ ਵੇਖਿਆ ਵੀ ਵੱਡਾ ਨੁਕਸਾਨ ਹੋਇਆ ਇੱਥੇ ਫਸਲਾਂ ਦਾ। ਤੇ ਅਸੀਂ ਸਾਰਿਆਂ ਨੇ ਰਲ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਅਜੀਤ ਸਿੰਘ ਤੁਲੀ ਜੀ ਅੰਮ੍ਰਿਤਸਰ ਤੋਂ ਤੇ ਸਾਡੇ ਵਿਪਨ ਕਪੂਰ ਜੀ ਤੇ ਸਾਰੇ ਸੱਜਣਾ ਮਿੱਤਰਾਂ ਨੇ ਹੋਰ ਅਸੀਂ ਸਾਰਿਆਂ ਨੂੰ ਬੇਨਤੀ ਕੀਤੀ ਕਿ ਆਪਣਾ ਇਹ ਫਰਜ਼ ਆ, ਡਿਊਟੀ ਆ ਕਿ ਜਾ ਕੇ ਜਿਹੜੇ ਹੜ੍ਹਾਂ ਦੇ ਨਾਲ ਸਾਡੇ ਪਰਿਵਾਰ ਜਿਹੜੇ ਪ੍ਰਭਾਵਿਤ ਹੋਏ ਆ, ਉਹਨਾਂ ਦੀ ਸਾਰ ਲਈਏ। ਸੋ ਅੱਜ ਅਸੀਂ ਪਿੰਡ ਚੱਬਾ ਦੇ ਵਿੱਚ ਆਏ ਆ, ਸਰਪੰਚ ਸਾਹਿਬ ਸਾਰੇ ਸਾਨੂੰ ਮਿਲੇ ਆ, ਹੋਰ ਇੱਥੇ ਪੀੜਤ ਪਰਿਵਾਰ ਜਿਹੜੇ ਜਿਨ੍ਹਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਉਹਨਾਂ ਨੂੰ ਵੀ ਅਸੀਂ ਮਿਲੇ ਆ। ਸੋ ਇਹ ਜਿਹੜੀ ਦੁੱਖ ਦੀ ਘੜੀ ਆ, ਇਹਦੇ ਵਿੱਚ ਵੇਖੋ ਅਸੀਂ ਜਿਹੜਾ ਇਹਦਾ ਨੁਕਸਾਨ ਹੋਇਆ, ਉਹਦੀ ਪੂਰਤੀ ਤਾਂ ਚਲੋ ਨਹੀਂ ਕਰ ਸਕਦੇ, ਕੁਦਰਤ ਵੱਲੋਂ ਇਹ ਸਾਰਾ ਕੁਝ ਹੋਇਆ। ਬਾਕੀ ਅਸੀਂ ਇਹਨਾਂ ਦੇ ਨਾਲ ਆ ਜੀ, ਇਹਨਾਂ ਦਾ ਸਾਥ ਦੇਵਾਂਗੇ। ਸਾਡਾ ਇਹ ਫਰਜ਼ ਆ, ਡਿਊਟੀ ਆ ਕਿ ਜਿੱਥੇ ਕਿਤੇ ਵੀ ਕੋਈ ਮੁਸ਼ਕਲ ਆਊਗੀ, ਅਸੀਂ ਇਹਨਾਂ ਦਾ ਹਰ ਵੇਲੇ, ਅੱਜ ਹੀ ਨਹੀਂ, ਅੱਗੋਂ ਵੀ ਕੋਈ ਵੀ ਇਹਨਾਂ ਨੂੰ ਲੋੜ ਹੋਊਗੀ, ਅਸੀਂ ਹਾਜ਼ਰ ਹਾਂ ਸਰਪੰਚ ਸਾਹਿਬ ਇੱਥੇ ਤੁਹਾਡੀ ਸੇਵਾ ਦੇ ਵਿੱਚ। ਬਾਕੀ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਇੱਥੇ ਜਿਸ ਤਰ੍ਹਾਂ ਹੁਣ ਸੈਂਟਰ ਸਰਕਾਰ ਆਈ ਬੀਜੇਪੀ ਦੀ ਸੈਂਟਰ ਦੇ ਵਿੱਚ, ਉਹਨਾਂ ਨੂੰ ਵੀ ਇਹ, ਕਿਉਂਕਿ ਪੰਜਾਬ ਦੇ ਸੱਤ ਜ਼ਿਲ੍ਹਿਆਂ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ। ਸੋ ਇਹ ਬੀਜੇਪੀ ਦੀ ਜਿਹੜੀ ਸਰਕਾਰ ਸੈਂਟਰ ਦੇ ਵਿੱਚ ਆ, ਉਹਨਾਂ ਦਾ ਵੀ ਫਰਜ਼ ਆ ਵੀ ਸੈਂਟਰ ਆ ਕੇ ਇੱਥੇ ਸਰਵੇ ਕਰੇ ਇਹਨਾਂ ਦਾ, ਇਹਨਾਂ ਦਾ ਹਾਲਾਤ ਵੇਖਣ ਜਿਹੜੇ ਮੌਕੇ ਦੇ ਆ, ਤੇ ਜੋ ਵੀ ਬਣਦਾ ਮੁਆਵਜ਼ਾ ਇਹਨਾਂ ਨੂੰ ਦੇਣਾ ਚਾਹੀਦਾ। ਇਹ ਸਾਡੇ ਕਿਸਾਨ ਮਜ਼ਦੂਰ ਸਾਡੇ ਭਰਾ ਜਿਹੜੇ ਆ, ਇਹ ਬੜੀ ਇਸ ਵੇਲੇ ਵਿਪਤਾ ਜਿਹੜੀ ਪਈ ਇਹਨਾਂ ਤੇ, ਬਹੁਤ ਵੱਡੀ ਇਹਨਾਂ ਨੂੰ ਮਾਰ ਪਈ ਆ, ਵੱਜੀ ਆ। ਸੋ ਇਹ ਸਾਰੇ ਸਰਕਾਰਾਂ ਤੇ ਅਸੀਂ ਸਾਰੇ ਭਾਈਚਾਰੇ, ਸਾਰੇ ਜਿੰਨਾ ਵੀ ਆ, ਜਿੱਥੇ ਵੀ ਕੋਈ ਚਲੋ ਕੋਈ ਲੋੜ ਹੈ, ਅਸੀਂ ਸਾਰੇ ਹਾਜ਼ਰ ਆ। ਤੇ ਸਾਰਿਆਂ ਨੂੰ ਮੈਂ ਅਪੀਲ ਕਰਦਾ ਕਿ ਵੱਧ ਚੜ੍ਹ ਕੇ ਸਾਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਪਰਿਵਾਰਾਂ ਦੀ।
ਬਹੁਤ ਬਹੁਤ ਧੰਨਵਾਦੀ ਹਾਂ ਸਰਦਾਰ ਜਸਬੀਰ ਸਿੰਘ ਸੁਰ ਸਿੰਘ ਜੀ, ਡਾਇਰੈਕਟਰ ਬਿਜਲੀ ਬੋਰਡ, ਕਿ ਹਰ ਟਾਈਮ ਜਦੋਂ ਵੀ ਸਾਡੇ ਇਲਾਕੇ ਦੇ ਸਮੂਹ ਸਰਪੰਚਾਂ ਵੱਲੋਂ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਕੋਈ ਵੀ ਭੀੜ ਸਾਡੇ ਇੱਧਰਲੇ ਏਰੀਏ ਤੇ ਪੈਂਦੀ ਆ, ਇਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਅੱਜ ਵੀ ਇਹ ਰਾਸ਼ਨ ਦੀਆਂ ਕਿੱਟਾਂ ਉਹ ਜਿਹੜੇ ਲੋੜਵੰਦਾਂ ਪਰਿਵਾਰਾਂ ਨੂੰ ਵੰਡਣ ਵਾਸਤੇ ਆਏ ਆ। ਔਰ ਇਹ ਇਹਨਾਂ ਕੋਲੇ ਬਿਜਲੀ ਦਾ ਮਹਿਕਮਾ ਵਾ, ਔਰ ਕਦੀ ਵੀ ਇੱਧਰਲੇ ਇਲਾਕੇ ਨੂੰ ਕੋਈ ਵੀ ਕੰਮ ਪੈਂਦਾ ਵਾ, ਅਸੀਂ ਇਹਨਾਂ ਨੂੰ ਇੱਕ ਛੋਟਾ ਜਿਹਾ ਫੋਨ ਤੇ ਜਾਂ ਇੱਕ ਐਪਲੀਕੇਸ਼ਨ ਦਈਏ, ਸਾਡੇ ਸਾਰੇ ਹੀ ਮਸਲੇ ਜਿਹੜੇ ਹੱਲ ਕਰਾਉਂਦੇ ਆ। ਸੋ ਅਸੀਂ ਇਹਨਾਂ ਦਾ ਸਮੁੱਚੇ ਸਾਰੇ ਸਰਪੰਚ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਸ ਔਖੇ ਵੇਲੇ ਵੀ ਸਾਡੇ ਇਲਾਕੇ ਦੇ ਵਿੱਚ ਆਏ। ਰਾਤ ਨੂੰ ਤੁਸੀਂ ਤਕਰੀਬਨ 8 ਵਜੇ ਦਾ ਸਮਾਂ ਵਾ, ਸਾਡੇ ਕੋਲ ਪਹੁੰਚੇ, ਲੋੜਵੰਦਾਂ ਦੀ ਮਦਦ ਕੀਤੀ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਡਾ ਫਰਜ਼ ਸੀ।